ਇਹ ਰੂਮ ਹੈ ਸਾਡਾ, ਟੀਵੀ ਲੱਗਾ ਹੈ, ਨੀਟ ਐਂਡ ਕਲੀਨ, ਬਾਹਰ ਲੋਕੇਸ਼ਨ ਚੰਗੀ ਹੈ। ਇਹਦੇ ਨਾਲ ਇੱਕ ਹੋਰ ਰੂਮ ਹੈ। ਚਲੋ ਜੀ, ਰੋਟੀ ਪਾਣੀ ਛਕ ਲਿਆ, ਲੰਚ ਹੋ ਗਿਆ। ਹੋਟਲ ਦਾ ਥੋੜਾ ਵਾਕ ਕਰਨ ਲੱਗੇ ਆ, ਕਰੇਰੀ ਵਿਲੇਜ ਵੱਲ ਚੱਲੇ ਆ। ਕੀ ਕਹਿੰਦੇ ਆ, ਪਹਾੜਾਂ 'ਚ ਆਏ ਤੇ ਮੈਗੀ ਨਾ ਖਾਧੀ, ਕੀ ਕਰਦਾ। trek ਨਾ ਬਹੁਤ ਵਧੀਆ ਆ ਰਿਹਾ, ਬੜਾ ਜ਼ਬਰਦਸਤ trek ਆ ਰਿਹਾ ਹਾਲੇ ਤੱਕ ਤਾਂ ਫਿਲਹਾਲ ਮਜ਼ਾ ਆ ਰਿਹਾ। ਅਪ ਡਾਊਨ ਅਪ ਡਾਊਨ ਚੱਲਦੇ ਪਏ ਆ। ਲੋ ਜੀ, ਇਹ ਹੋਟਲ ਪਿਛਲੀ ਵਾਰ ਵੀ ਰੁਕੇ ਸੀ, ਹੁਣ ਫਿਰ ਇੱਥੇ ਆਏ ਆ। ਬੁਕਿੰਗ ਬਹੁਤ ਜ਼ਬਰਦਸਤ ਚੱਲਦੀ ਪਈ ਆ, ਹਰ ਬੰਨੇ ਗੱਡੀਆਂ ਗੱਡੀਆਂ ਚੈੱਕ ਕਰਦੇ ਪਏ ਸੀ ਤੁਸੀਂ। ਕਾਫੀ ਰੌਣਕ ਮੇਲਾ ਉੱਥੇ ਕਰੇਰੀ ਲੇਕ 'ਤੇ ਮਿਲੇਗਾ, ਤੇ ਕਿਉਂਕਿ ਛੁੱਟੀਆਂ ਹੈਗੀਆਂ ਜਿਹਦੇ ਕਰਕੇ ਕੰਮ ਥੋੜ੍ਹਾ ਔਖਾ ਹੀ ਆ। ਬਾਕੀ ਲੋਕੇਸ਼ਨ ਵਧੀਆ। ਇਸ ਤੋਂ ਥੋੜ੍ਹਾ ਅੱਗੇ ਜਾ ਕੇ ਦੋ ਢਾਈ ਕਿਲੋਮੀਟਰ ਤੇ ਕਰੇਰੀ ਪਿੰਡ ਹੈਗਾ ਵਾ। ਗੱਡੀ ਸਾਡੀ ਇਹ ਕੱਟੋ ਕੱਟੀ ਹੋਈ ਵੀ ਆ। ਤੂੰ ਹੈਲਮਟ ਲੈ ਜਾ, ਮੈਂ ਲੈ ਆਉਣਾ। ਗੱਡੀ ਲਾ ਲਾ ਪਹਿਲਾਂ, ਆਹ ਗੱਡੀ ਗੁੱਡੀ ਲਾ ਲਈਏ।
ਦੇ ਦੋ ਇੱਧਰ ਮੈਨੂੰ ਇੱਕ ਬੈਗ ਦੇ ਦੋ।
ਚੱਲ ਦੇਣਾ। ਲਓ ਜੀ, ਰੂਮ ਦਾ ਹੋ ਗਿਆ ਅਰੇਂਜਮੈਂਟ। ਆਪਾਂ ਪਹਿਲਾਂ ਵੀ ਆਏ ਸੀ ਨਾ, ਇਸ ਕਰਕੇ ਉਹਨਾਂ ਨੇ ਬੜੇ ਆਰਾਮ ਨਾਲ ਦੇ ਦਿੱਤਾ, ਕਹਿੰਦੇ ਵੀ ਤੁਸੀਂ ਸਾਡੇ ਪੁਰਾਣੇ ਕਸਟਮਰ ਹੋ। ਇਹ ਰੂਮ ਹੈ ਸਾਡਾ, ਟੀਵੀ ਲੱਗਾ ਹੈ, ਨੀਟ ਐਂਡ ਕਲੀਨ, ਬਾਹਰ ਲੋਕੇਸ਼ਨ ਚੰਗੀ ਹੈ। ਇਹਦੇ ਨਾਲ ਇੱਕ ਹੋਰ ਰੂਮ ਹੈਗਾ, ਪਰ ਉਹਨਾਂ ਨੇ ਇੱਕ ਰੂਮ ਦੇ ਸਾਡੇ ਕੋਲ ਖਰਚਾ ਲਿਆ ਵਾ। ਇਹ ਵਾਸ਼ਰੂਮ ਹੈ, ਖੁੱਲ੍ਹਾ ਡੁੱਲਾ ਹੈ, ਵਧੀਆ ਚੀਜ਼ ਮਿਲ ਗਈ। ਚਲੋ ਸਮਾਨ ਸਮੂਨ ਰੱਖੀਏ ਤੇ ਫੇਰ ਕਰਦੇ ਹਾਂ ਅੱਗੇ, ਥੋੜ੍ਹਾ ਫਰੈਸ਼ ਹੋਈਏ ਸੱਚ, ਫਿਰ ਅੱਗੇ ਵੇਖਦੇ ਹਾਂ ਕਿੱਧਰ ਜਾਣਾ ਵਾ। ਉਹ ਥੱਲੇ ਬੌਨਫਾਇਰ, ਇੱਧਰ ਕਰੇਰੀ ਵਿਲੇਜ ਹੈਗਾ, ਥੋੜ੍ਹਾ ਅੱਗੇ ਜਾ ਕੇ ਢਾਈ ਤਿੰਨ ਕਿਲੋਮੀਟਰ ਕਰੇਰੀ ਵਿਲੇਜ ਹੈ। ਇੱਧਰਲੀ ਸਾਈਡ ਤੋਂ ਆਪਾਂ ਆਏ ਹਾਂ। ਆਹ ਉਹ ਸਾਹਮਣੇ ਜਿਹੜਾ ਝੌਂਪੜੀਆਂ ਹੱਟ ਵਗੈਰਾ ਦਿਖਦੇ ਪਏ, ਉਹ ਉੱਪਰੋਂ ਥੱਲੇ ਆਣ ਕੇ ਉਹ ਸਾਰਾ trek ਸਟਾਰਟ ਜਿੱਥੋਂ ਪੁਆਇੰਟ ਹੈਗਾ, ਇਹ ਆਪਾਂ ਉੱਥੇ ਵੀ ਜਾਵਾਂਗੇ, ਲੇਕਿਨ ਥੋੜ੍ਹਾ ਰੈਸਟ ਕਰ ਲਈਏ, ਕੋਈ ਖਾ ਪੀ ਲਈਏ, ਫਿਰ ਚੱਲਦੇ ਹਾਂ। ਲੋ ਜੀ, ਵਧੀਆ ਜੀ ਲੋਕੇਸ਼ਨ ਤੇ ਵਧੀਆ ਜਿਹਾ ਲੰਚ, ਸਲਾਦ ਆ, ਨਾਲ ਆਪਾਂ ਮੰਗਾਏ ਚਾਵਲ, ਮੈਂ ਕਿਹਾ ਥੋੜ੍ਹਾ ਹਲਕਾ ਫੁਲਕਾ ਖਾ ਲਈਏ, ਤੇ ਨਾਲ ਹੈਗੀ ਮਸਰ ਦਾਲ। ਬਸ ਸਵੇਰ ਦਾ ਸਿਰਫ ਲਟਰ ਮਟਰ ਜਿਹਾ ਖਾਈ ਜਾਂਦੇ ਆ। ਤੁਰ ਤੁਰ ਲੱਗਿਆ ਖਾਧੇ ਸੀ ਫੁਲਕੇ ਪਰੌਂਠੀਆਂ ਤੋਂ ਚਾਹ ਨਾਲ, ਤੇ ਹੁਣ ਲੰਚ। ਹਾਂਜੀ, ਲੰਚ ਕਿੱਥੇ ਖਾ ਰਹੇ ਹੋ? ਹਾਏ ਹਾਏ ਹਾਏ, ਪੁੱਛੋ ਨਾ ਬਸ।
ਹਾਂ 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 ਹਾਂ, ਪੁੱਛੋ ਕੁਛ ਨਜ਼ਾਰਾ ਕੀ।
ਉੱਪਰ ਮਾੜੇ ਮਾੜੇ ਬੱਦਲ ਨਜ਼ਰ ਆ ਰਹੇ ਆ, ਇਸ ਕਰਕੇ ਕਰੇਰੀ ਲੇਕ ਦਾ ਨਜ਼ਾਰਾ ਬਹੁਤ ਵਧੀਆ ਆਏਗਾ, ਮਜ਼ਾ ਆਏਗਾ।
ਹਾਂ।
ਬਾਰਿਸ਼ ਵਾਲੇ ਆਪਾਂ ਰੇਨ ਕੋਟ, ਰੇਨ ਪੈਂਟ ਲੈ ਕੇ ਆਏ ਆ।
ਹੂੰ
ਬਾਈ ਚਾਂਸ ਮੀਂਹ ਵੀ ਪੈਂਦਾ ਵਾ ਤੇ ਟੈਨਸ਼ਨ ਨਹੀਂ ਹੈਗੀ। ਉੱਪਰ ਦੀ ਬੁਕਿੰਗ ਹੋ ਚੁੱਕੀ ਆ, ਚਮਨ ਲਾਲ ਜੀ ਨੇ ਕਰਵਾਤੀ ਆ। ਤੇ ਸਵੇਰੇ ਆਪਾਂ ਨਿਕਲਣਾ ਤੜਕੇ, ਰਾਤ ਆਪਾਂ ਕਰੇਰੀ ਲੇਕ 'ਤੇ ਰੁਕਣਾ, ਇਹ ਸਾਡਾ ਵਿਚਾਰ ਬਣਿਆ ਹੁਣ।
ਹੂੰ
ਤੇ ਇਸ ਕਰਕੇ ਕੱਲ੍ਹ ਰਾਤ ਕਰੇਰੀ ਲੇਕ 'ਤੇ, ਕੱਲ੍ਹ ਸਾਰੀ ਦਿਹਾੜੀ trek ਕਰਨਾ, ਆਰਾਮ ਨਾਲ ਕਰਾਂਗੇ ਕਿਉਂਕਿ ਪਹੁੰਚਣਾ ਹੀ ਆ।
ਹੂੰ
ਕੋਈ ਗੱਲ ਨਹੀਂ, ਪਰਸੋਂ ਸਵੇਰੇ ਕਰੇਰੀ ਲੇਕ, ਰਾਤ ਨੂੰ ਵੀ ਸਾਰਾ ਉੱਥੇ ਹੀ ਆ। ਫਿਰ ਆਰਾਮ ਨਾਲ ਉਤਰਾਂਗੇ ਦਸ ਵਜੇ ਤੋਂ ਗਿਆਰਾਂ ਵਜੇ ਦੇ ਆਸ-ਪਾਸ, ਫਿਰ ਬਾਈਕ ਚੱਕਾਂਗੇ, ਫਿਰ ਵੇਖਾਂਗੇ ਕੀ ਕਰਨਾ।
ਹੂੰ
ਚਲੋ ਜੀ, ਰੋਟੀ ਪਾਣੀ ਛਕ ਲਿਆ, ਲੰਚ ਹੋ ਗਿਆ। ਹੋਟਲ ਦਾ ਥੋੜ੍ਹਾ ਵਾਕ ਕਰਨ ਲੱਗੇ ਹਾਂ, ਕਰੇਰੀ ਵਿਲੇਜ ਵੱਲ ਚੱਲੇ ਹਾਂ। ਤੇ ਨੈਟਵਰਕ ਨਹੀਂ ਆ ਰਿਹਾ, ਘਰ ਫੋਨ ਨਹੀਂ ਕੀਤਾ। ਥੋੜ੍ਹਾ ਨਾ ਅੱਗੇ ਜਾਵਾਂਗੇ ਕਰੇਰੀ ਵਿਲੇਜ ਵੱਲ, ਉੱਥੇ ਨੈਟਵਰਕ ਹੈਗਾ ਤੇ ਉੱਥੇ ਜਾ ਕੇ ਕਰਦੇ ਹਾਂ ਅਮਰਤ ਨੂੰ ਕਾਲ। ਹਾਲੇ ਕੱਲ੍ਹ trek ਕਰਨਾ ਦਸ ਕਿਲੋਮੀਟਰ, ਹੋਟਲ ਤੋਂ ਇੰਨਾ ਕੀ ਆਏ ਤੇ।
ਹੈਬਿਟ ਖਤਮ ਹੋਈ ਹੋਈ ਨਾ।
ਹਾਂ,
ਹੁਣ ਤੇ ਕੀਤਾ ਹੀ ਸੀ ਆਪਾਂ।
ਨਹੀਂ ਹੋ ਜਾਏਗਾ, ਥੋੜ੍ਹਾ ਜਿਹਾ ਚੱਲੀਏ ਨਾ, ਬੰਦਾ ਯੂਜ਼ ਟੂ ਹੋ ਜਾਂਦਾ, ਥੋੜ੍ਹਾ ਜਿਹਾ ਟਾਈਮ ਲੱਗਦਾ ਬਸ। ਰੈਸਟੋਰੈਂਟ ਥੱਲੇ ਨੰਬਰ ਵੀ ਲਿਖੇ ਹੋਏ ਆ, ਕਦੀ ਕਰੇਰੀ ਲੇਕ ਆਉਣਾ ਹੋਊਗਾ ਤੇ ਆਹ ਤੁਹਾਨੂੰ ਦਿਖਾਤਾ। ਜੇ ਨੰਬਰ ਮੈਚ ਨਹੀਂ ਕਰਨਗੇ, ਮੈਂ ਥੱਲੇ ਨੋਟ ਕਰਵਾ ਦਾਂਗਾ। ਜੇ ਕਰੇਰੀ ਲੇਕ ਆਉਣਾ ਹੋਵੇ, ਸਿੱਧਾ ਕਾਲ ਕਰੋ, ਬੁਕਿੰਗ ਤੁਹਾਡੀ ਹੋ ਜਾਣੀ ਹੈ। ਇਲਾਕਾ ਬਹੁਤ ਵਧੀਆ, ਬਹੁਤੀ ਭੀੜ ਭੜੱਕਾ ਨਹੀਂ ਆ, ਸ਼ਾਂਤ ਇਲਾਕਾ।
ਹੂੰ
ਇੱਥੇ ਸਿਰਫ ਉਹ ਲੋਕ ਆਉਂਦੇ ਆ ਜਿਨ੍ਹਾਂ ਨੂੰ ਪੈਦਲ ਪੈਦਲ ਚੱਲਣ ਦੀ, ਪਹਾੜੀਆਂ ਚੜ੍ਹਨ ਦਾ ਸ਼ੌਂਕ ਹੈ। ਜਿਹੜੇ ਕਾਰਾਂ ਕੂਰਾਂ 'ਤੇ ਮੋਟਰਸਾਈਕਲਾਂ 'ਤੇ ਘੁੰਮਣ ਦੇ ਸ਼ੌਂਕ ਆ, ਬਹੁਤ ਘੱਟ ਇੱਧਰ ਆਉਂਦੇ ਆ।
ਮੈਂ ਕਿਹਾ ਸ਼ਾਂਤੀ ਹੈ ਨਾ।
ਹਾਂ, ਗੱਡੀਆਂ ਦਾ ਸ਼ੋਰ ਸ਼ਰਾਬਾ ਬਿਲਕੁਲ ਨਹੀਂ ਹੈਗਾ, ਨਾ ਕੋਈ ਘੜਮੱਸ।
ਨੈਟ ਵੀ ਬੰਦ ਹੈ, ਸਾਰੀਆਂ ਟੈਨਸ਼ਨਾਂ ਤੋਂ ਬੰਦਾ ਮੁਕਤ।
ਨੈਟ ਬੰਦ। ਹਾਂ, ਹੁਣ ਸਾਡਾ ਦੋ ਦਿਨ ਨੈਟ ਨਹੀਂ ਚੱਲਣਾ,
ਨਾ ਕਿਸੇ ਦੀ ਕਾਲ ਆਉਣੀ ਆ।
ਕੋਈ ਬਿਜ਼ਨਸ ਟੂਰ ਨਹੀਂ, ਕੋਈ ਦੂਸਰਾ ਨਹੀਂ, ਕੁਛ ਤੀਸਰਾ ਨਹੀਂ, ਸਿਰਫ ਘੁੰਮਣ ਵਾਲਾ ਟੂਰ। ਲਓ ਜੀ,
ਨਹੀਂ ਤੇ ਕਿਸੇ ਦਾ ਫੋਨ ਵੱਜ ਜਾਂਦਾ, ਕਦੀ ਕਿਸੇ ਦਾ ਸਾਹ ਨਹੀਂ ਆਉਂਦਾ।
ਆਹ ਹੁਣ ਦੋ ਦਿਨ ਸਾਰੇ ਔਖੇ ਰਹਿਣਗੇ, ਗਏ ਤੇ ਗਏ ਕਿੱਧਰ, ਕੋਲ ਨਹੀਂ ਲੱਗਦੀ ਵੀ।
ਆਹ ਜੀ ਇੱਕ ਪਲ ਮੇ ਸੌ ਜਨਮ ਅੱਜ।
ਬਾ ਕਾਪੀਰਾਈਟ ਨਾ ਆ ਜਾਏ, ਬਾਕੀ ਟੈਨਸ਼ਨ ਨਹੀਂ ਹੈਗੀ। ਬਾ ਕਾਪੀਰਾਈਟ ਆ ਗਿਆ, ਸਾਨੂੰ ਕੋਈ ਫਰਕ ਨਹੀਂ ਪੈਂਦਾ। ਆਪਾਂ ਆਪਣੇ ਮਜ਼ੇ ਲਈ ਵੀਡੀਓ ਬਣਾਈ ਦੀ ਆ, ਸਾਨੂੰ ਨਹੀਂ ਟੈਨਸ਼ਨ। ਆਪਾਂ ਤਾਂ ਬਸ ਆਪਣਾ ਯਾਦਗਾਰੀਆਂ, ਮੈਮਰੀਜ਼।
ਹੋਰ।
YouTube ਨੇ ਇੱਕ ਚੀਜ਼ ਵਧੀਆ ਕੀਤੀ ਆ, ਸਾਡੀਆਂ ਫੋਟੋਆਂ ਫੂਟੋਆਂ ਜੋ ਸਾਨੂੰ ਨਹੀਂ ਪਤਾ ਕਿੱਥੇ ਪਈਆਂ ਕਿੱਥੇ, ਕੋਈ ਮੋਬਾਇਲ 'ਤੇ ਵੀਡੀਓ ਨਹੀਂ ਪੁਰਾਣੀ ਲੱਭਦੀ, ਡਿਲੀਟ ਹੋ ਜਾਂਦੀਆਂ।
ਹਾਂ। ਹਾਂ।
ਮੈਂ ਮੋਬਾਇਲ ਚੇਂਜ ਕੀਤਾ, ਫਿਰ ਪੰਗਾ ਪੈ ਜਾਂਦਾ। YouTube 'ਤੇ ਪਾਤੀ ਆ, ਜਿੱਥੇ ਮਰਜ਼ੀ ਜਿਹਨੂੰ ਮਰਜ਼ੀ ਕੱਢ ਕੇ ਕਹਿ ਦਿਓ ਵੀ ਸਾਡੀ ਵੀਡੀਓ ਵੇਖ ਲਓ, ਆਪ ਕੱਢ ਲਓ ਜਿਹਦੇ ਮਰਜ਼ੀ ਫੋਨ ਤੋਂ, ਜਿਹੜੇ ਮਰਜ਼ੀ ਪੀਸੀ ਤੋਂ।
ਸਹੀ ਗੱਲ।
ਹੁਣ ਇਹਦੀ ਸਟੇਬਿਲਿਟੀ ਵੀ ਚੈੱਕ ਹੋ ਗਈ ਹੈ, ਵਧੀਆ ਹੈਗੀ ਆ। ਹੁਣ ਆਪਾਂ ਥੋੜ੍ਹੀ ਦੌੜ ਕੇ ਵੇਖਦੇ ਹਾਂ ਸਟੇਬਿਲਿਟੀ ਕਿਹੋ ਜਿਹੀ ਹੈ
ਹੈਂ।
ਇਹਦੀ ਨਾ।
ਹਾਂ।
ਜਿਵੇਂ ਆਪਣਾ ਛੜੀ ਹਿਲਦੀ ਪਈ ਨਾ, ਤੁਰਦੇ ਪਏ ਕੈਮਰੇ ਨਾਲ ਆਪਾਂ ਜਾਂ ਮੋਬਾਇਲ ਨਾਲ ਕਰੀਏ ਨਾ, ਤਾਂ ਉਹ ਹਿਲਦੀ ਹੈ ਫੋਟੋ।
ਹੂੰ। ਅੱਛਾ।
ਇਹਦੇ ਵਿੱਚ ਆਪਸ਼ਨ ਹੈਗੀ ਆ, ਇਹਦੇ ਵਿੱਚ ਇਨਬਿਲਡ ਹੈਗੀ ਆ ਵੀ ਚੀਜ਼ ਆਪਾਂ ਜਦੋਂ ਤੁਰਦੇ ਆ ਨਾ ਹੁਣ ਇਹਨੇ ਹਿੱਲਣਾ ਨਹੀਂ ਪਤਾ।
ਅੱਛਾ। ਹਾਂ।
ਬੜੀ ਵਧੀਆ ਚੀਜ਼ ਬਣਾਈ ਇਹਨਾਂ ਨੇ। ਵਾਕ ਸਵੇਰੇ ਪੂਰੀ ਰਾੜ ਕੱਢਣੇ, ਦਸ ਕਿਲੋਮੀਟਰ ਆ ਪੂਰਾ ਕਰੇਰੀ। ਹਾਂ, ਹੋਟਲ ਤੋਂ ਨਾ ਘੁੰਮਦੇ ਘੁੰਮਦੇ ਕਰੇਰੀ ਵੇਲੇ ਵੀ ਆਏ ਆਏ ਆ। ਇਹਦੇ ਭਲਵਾਨ ਵੱਲ ਵੇਖੋ ਜਰਾ, ਸੜਕ ਤੇ ਬਹਿ ਗਈ। ਮੌਜਾਂ ਲੈ ਰਹੀ ਮੌਜਾਂ, ਨਜ਼ਾਰਾ ਆਉਂਦਾ।
ਇੱਕ ਵਧੀਆ ਜੀ ਫੀਲਿੰਗ ਹੈ ਪਹਾੜਾਂ ਦੇ ਵਿੱਚ।
ਹਾਂ, ਇਹ ਪੂਰਾ ਜੰਗਲ ਹੈ, ਜੰਗਲੀ ਇਲਾਕੇ, ਛੋਟੀ ਜਿਹੀ ਸੜਕ।
ਪੂਰਾ ਸਕੂਨ ਹੈ, ਸਕੂਨ।
ਹਾਂ,
ਸਕੂਨ ਹੈ।
ਬਸ ਸਕੂਨ ਪਿੱਛੋਂ ਹਾਰਨ ਮਾਰਦਾ ਨਾ ਹੋਵੇ ਕਿਤੇ।
ਉਦੋਂ ਉੱਠ ਜਾਂਗੇ।
ਇਹ ਨਾ ਸਕੂਨ ਹਾਰਨ ਮਾਰਦਾ, ਪਿੱਛੋਂ ਕੂੰ ਕੂੰ ਕਰਦਾ ਹੋਵੇ ਤੇ ਉੱਠਿਆ ਨਾ ਜਾਵੇ ਭੱਜ ਕੇ। ਉਹ ਆਪਣੇ ਹਿਸਾਬ ਦੇ ਸਪੀਡ 'ਚ ਆਇਆ ਹੋਵੇ, ਗੱਡੀ ਆ ਗਈ। ਵਾਕਿਆ ਹੀ ਨਾ ਸਕੂਨ ਗੋ ਗੋਲੀ ਵਾਂਗੂ ਹੋਣਾ ਬਾਅਦ ਚ ਆ ਗਿਆ ਨਾਲ ਹੀ, ਕਿਉਂਕਿ ਉਹਨੇ ਆਪਣੇ ਹਿਸਾਬ ਸਿਰ ਆਉਣਾ, ਉਹਨੂੰ ਕੀ ਪਤਾ ਕੋਈ ਸੜਕ ਤੇ ਬਹਿ ਕੇ ਇੰਜੋਇਮੈਂਟ ਕਰ ਰਿਹਾ।
ਹਾਂ। ਹਾਂ।
ਆਪਾਂ ਆਪਣੇ ਹੋਟਲ ਤੋਂ ਤਕਰੀਬਨ ਡੇਢ ਕੁ ਕਿਲੋਮੀਟਰ ਆ ਗਏ ਹੋਣੇ, ਕਿਲੋ ਸਵਾ ਕਿਲੋਮੀਟਰ ਆ ਗਏ ਆ।
ਹਾਂ।
ਸਾਹਮਣੇ ਉੱਪਰ ਧੌਲਾਧਾਰ ਸ਼੍ਰੰਖਲਾ, ਬਰਫ਼ ਹੈਗੀ ਹਲੇ ਵੀ ਕਾਫੀ ਜਗ੍ਹਾ ਕਾਫੀ ਬਰਫ਼ ਹੈ।
ਹੂੰ।
ਉਹ ਜਿਹੜੇ ਇੰਦਰਾ ਪਾਸ ਵਾਲੀ ਸਾਈਡ ਹੈ, ਸਾਰੀ ਬਰਫ਼ ਨਾਲ ਭਰੀ ਹੋਈ ਹੈ। ਇਹਦਾ ਜ਼ੂਮ ਸਿਸਟਮ ਚੈੱਕ ਕਰੀਏ। ਹਾਂ, ਜ਼ੂਮ ਸਿਸਟਮ ਤਿੰਨ ਗੁਣਾ, ਚਾਰ ਗੁਣਾ, ਚਾਰ ਗੁਣਾ ਤੱਕ ਜਾਂਦਾ ਜ਼ੂਮ ਸਿਸਟਮ।
ਹੁਣ ਇਹਨੂੰ ਘਟਾਈਏ। ਇਹ ਵੀ ਚਲੋ, ਇਹ ਵੀ ਚੈੱਕ ਹੋ ਗਿਆ ਸਿਸਟਮ ਕੀ ਆ। ਕਹਿੰਦੇ ਕਰੇਰੀ ਵਿਲੇਜ ਦੇ ਵਿੱਚ ਵੀ ਕਾਫੀ ਆਪਸ਼ਨਾਂ ਹੈਗੀਆਂ ਰਹਿਣ ਦੀਆਂ, ਲੇਕਿਨ ਉਹ ਜਿੱਥੋਂ trek ਸਟਾਰਟ ਹੁੰਦਾ ਨਾ, ਉੱਥੋਂ ਤਾਂ ਕੋਈ ਤਿੰਨ ਸਾਢੇ ਤਿੰਨ ਕਿਲੋਮੀਟਰ ਪਿੱਛੇ ਹੈਗਾ। ਆਹ ਦੇਖੋ ਕਿੱਡਾ ਵਧੀਆ ਰਾਹ, ਇੱਥੇ ਬਣਾਉਂਦੇ ਰੀਲ ਵਧੀਆ ਜੀ। ਹੋ ਹੋਟਲ ਤੋਂ ਤਕਰੀਬਨ ਦੋ ਕਿਲੋਮੀਟਰ ਆ ਗਏ ਆ, ਤੁਰੇ ਹੀ ਆ ਰਹੇ ਆ। ਇੱਥੋਂ ਤਕਰੀਬਨ ਰਹਿ ਗਿਆ ਡੇਢ ਕੁ ਕਿਲੋਮੀਟਰ ਕਰੇਰੀ ਵਿਲੇਜ। ਥੋੜ੍ਹੀ ਵਾਕ ਹੋ ਗਈ ਕਿਉਂਕਿ ਕੱਲ੍ਹ ਚੜ੍ਹਾਈ ਚੜ੍ਹਨੀ ਆ, ਅਤੇ ਥੋੜ੍ਹਾ ਵਰਜਿਸ਼ ਵੀ ਹੋ ਗਈ, ਵਾਰਮ ਅਪ ਜਿਹਾ ਹੋ ਗਿਆ ਸਵੇਰ ਦਾ ਹੀ ਸਮਝ ਲਓ, ਆਦਤ ਜਿਹੀ ਪੈ ਜਾਏਗੀ ਥੋੜ੍ਹੀ। ਇੱਥੋਂ ਦਾ ਮੌਸਮ ਵੀ ਠੀਕ ਹੈ ਅਤੇ ਉਹਦੇ ਮੁਤਾਬਿਕ ਹੋ ਜਾਏਗਾ। ਲਓ ਜੀ, ਹਾਂ ਕੀ ਕਰਨਾ ਹੈ?
ਇੱਕ ਵੀਡੀਓ
ਵੀਡੀਓ ਬਣਾਉਣੀ ਆ? ਚਲੋ ਰੀਲ ਬਣਾਉਣੀ ਆ, ਮਿਲਦੇ ਆ ਤੁਹਾਨੂੰ ਫਿਰ, ਪਹਿਲਾਂ ਰੀਲ ਬਣਾ ਲਈਏ।
ਜਾਤਾ ਹੈ।
ਲਓ ਜੀ, ਕਦੀ ਸੜਕ 'ਤੇ ਬਹਿ ਜਾਂਦੀ ਹੈ, ਹੁਣ ਪੱਥਰ ਲੱਭ ਗਿਆ, ਚਲੋ ਪੱਥਰ ਤਾਂ ਚੰਗੀ ਗੱਲ ਹੈ, ਇੱਥੇ ਤਾਂ ਬਹਿ ਸਕਦੇ ਆ।
ਮਜ਼ੇਦਾਰ ਕੰਮ ਆ ਨਾ।
ਇਹ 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 ਚੀਜ਼ਾਂ ਤਾਂ ਚਲੋ ਪਹਾੜੀ ਇਲਾਕੇ 'ਚ ਮੰਨੀਆਂ। ਆਵਾਜਾਈ ਵੀ ਇੱਥੇ ਹੈਗੀ ਆ, ਕਿਉਂਕਿ trek ਜਿਹੜਾ ਨਾ ਇਸ ਵਕਤ ਛੁੱਟੀਆਂ ਚੱਲ ਰਹੀਆਂ ਪਈਆਂ, ਜਿਹਦੇ ਕਰਕੇ trek ਖੁੱਲ੍ਹਾ ਹੋਇਆ ਵਾ। ਅਤੇ trek ਤਕਰੀਬਨ ਮੇਰਾ ਖਿਆਲ ਅਪ੍ਰੈਲ 'ਚ ਖੁੱਲ੍ਹ ਜਾਂਦੇ ਸਾਰੇ, ਜਿੰਨੇ trek ਹੈਗੇ ਅਪ੍ਰੈਲ 'ਚ ਖੁੱਲ੍ਹ ਜਾਂਦੇ ਆ, ਫਿਰ ਸਤੰਬਰ ਤੱਕ ਚੱਲਣਗੇ। ਕੋਈ ਅਕਤੂਬਰ ਤੱਕ ਵੀ ਚੱਲਦਾ, ਜ਼ਿਆਦਾਤਰ ਸਤੰਬਰ ਤੱਕ ਚੱਲਦੇ, ਬਾਅਦ 'ਚ ਫਿਰ ਬਰਫਾਂ ਉੱਪਰਲੇ ਪਹਾੜਾਂ 'ਤੇ ਪੈਣੀਆਂ ਸ਼ੁਰੂ ਹੋ ਜਾਂਦੀਆਂ। ਇਹ ਜਿਹੜਾ trek ਹੈ ਮੇਰਾ ਖਿਆਲ ਨਵੰਬਰ ਤੱਕ ਵੀ ਚੱਲੇਗਾ, ਨਵੰਬਰ ਦਸੰਬਰ ਤੱਕ ਵੀ ਚੱਲੇਗਾ, ਕਿਉਂਕਿ ਬਰਫਾਂ ਅੱਜ ਕੱਲ੍ਹ ਲੇਟ ਪੈਂਦੀਆਂ। ਲਓ ਜੀ, ਆਪਾਂ ਪਹੁੰਚ ਗਏ ਕਰੇਰੀ ਵਿਲੇਜ ਅਤੇ ਟਾਈਮ ਹੋ ਗਿਆ ਵਾ ਸਵਾ ਤਿੰਨ।
ਨੈਟ ਨਹੀਂ ਮਿਲੀ।
ਬਸ ਇੱਥੋਂ ਦੋ ਕੁ ਮੁੜ ਮੁੜ ਕੇ ਸ਼ੁਰੂ ਹੋ ਗਿਆ ਪਿੰਡ। ਪਿੰਡ ਅੱਗੇ ਜਾਣ ਦੀ ਲੋੜ ਨਹੀਂ ਹੈਗੀ, ਸਾਰੇ ਘਰ ਘੁਰ ਹੀ ਆ, ਥੋੜ੍ਹੇ ਗੈਸਟ ਹਾਊਸ ਹੀ ਆ, ਮਾਰਕੀਟ ਮੂਰਕੀਟ ਕੋਈ ਨਹੀਂ ਹੈਗੀ ਇੱਥੇ। ਅਤੇ ਇੱਥੇ ਇੱਕ ਰੋਕ ਵਧੀਆ ਜਿਹਾ ਸਟੋਨ ਜਿਹਾ ਇਲਾਕਾ ਵਾ, ਇੱਥੋਂ ਦਿਸੂਗਾ ਤੁਹਾਨੂੰ ਇਹ ਆਹ ਵਾਲਾ, ਉੱਥੋਂ ਤੱਕ ਚੱਲੇ ਆ, ਉਸ ਤੋਂ ਬਾਅਦ ਫਿਰ ਵਾਪਸੀ ਕਰਦੇ ਆ। ਇੱਕ ਵਧੀਆ ਪੀਸਫੁਲ ਲੋਕੇਸ਼ਨ ਹੈ, ਬੰਦਾ ਜਿਵੇਂ ਸ਼ਾਂਤੀ ਵਾਲਾ ਪੁਜਾਰੀ ਵਾਲਾ ਬੰਦਾ ਨਾ ਜਿਹੜਾ, ਜਿਹਨੂੰ ਸ਼ਾਂਤੀ ਪਸੰਦ ਹੈ, ਉਹ ਇਹ ਇਲਾਕੇ 'ਚ ਆ ਜੇ। ਹੋ ਹੋ ਤਕਰੀਬਨ ਸਾਢੇ ਤਿੰਨ ਕਿਲੋਮੀਟਰ ਤੋਂ ਉੱਤੇ ਹੋ ਗਿਆ ਸਾਨੂੰ ਤੁਰਦਿਆਂ ਨੂੰ। ਇਸ ਵਕਤ ਆਹ ਨਾਲਾ ਜਿਹਾ ਹੈਗਾ ਵਾ, ਪਾਣੀ ਪੂਣੀ ਨਹੀਂ ਹੈਗਾ ਇਹ 'ਚ।
ਹਾਂ, ਕਿੱਡਾ ਸੋਹਣਾ ਬਣਿਆ, ਰੋਕ ਫਾਰਮੇਸ਼ਨ ਹੈਗੀ ਆ, ਮਜ਼ੇਦਾਰ। ਓ ਹੋ ਹੋ, ਮਜ਼ਾ ਆ ਗਿਆ, ਵਾਕ ਬੜੀ ਵਧੀਆ ਹੋ ਗਈ। ਟਾਈਮ ਹੈਗਾ ਸੀ, ਕਰਨਾ ਕੀ, ਹੋਟਲ 'ਚ ਬਹਿਣਾ ਸੀ। ਆਪਾਂ ਕਿਹਾ ਚਲੋ ਕਰੇਰੀ ਵਿਲੇਜ ਤੁਰ ਕੇ ਚੱਲਦੇ ਹਾਂ, ਬਾਈਕ 'ਤੇ ਤਾਂ ਆਉਣਾ ਹੀ ਆਉਣਾ ਸੀ, ਆਪਾਂ ਤੁਰ ਕੇ ਚੱਲਦੇ ਹਾਂ। ਤੇ ਇਸ ਕਰਕੇ ਹੁਣ ਇੱਕ ਵਜੇ ਤੁਰੇ ਹਾਂ ਕਿ ਡੇਢ ਵਜੇ?
ਹੈਂ?
ਇੱਕ ਡੇਢ ਵਜੇ ਤੁਰੇ ਸੀ, ਦੋ ਵਜੇ ਆਹ ਡੇਢ ਘੰਟਾ ਲੱਗਾ ਇੱਥੇ ਆਉਣ ਲੱਗਿਆ। ਆਹ ਬਹੁਤ ਡੇਢ ਘੰਟਾ ਹੌਲੀ ਹੌਲੀ ਆਉਂਦੇ ਰਹੇ। ਹੁਣ ਜਾਣ ਲੱਗਿਆ ਵੀ ਇੰਨਾ ਕੁ ਟਾਈਮ ਲੱਗਣਾ, ਕਿਉਂਕਿ ਚੜ੍ਹਾਈ ਹੈਗੀ ਹੈ ਥੋੜ੍ਹੀ ਥੋੜ੍ਹੀ ਉਤਰਾਈ ਆ, ਉਹੀ ਹਿਸਾਬ ਹੈ ਅਪ ਡਾਊਨ। ਲਓ ਜੀ, ਚਾਰ ਵੱਜ ਕੇ ਚਾਲੀ ਮਿੰਟ ਤੇ ਕਰੇਰੀ ਵਿਲੇਜ ਤੋਂ ਤੁਰਦੇ ਤੁਰਦੇ ਆਪਾਂ ਪਹੁੰਚ ਗਏ ਸਾਹਮਣੇ ਕਰੇਰੀ ਲੇਕ trek ਵਾਲੇ ਐਂਟਰੀ ਪੁਆਇੰਟ ਤੇ, ਜਿੱਥੋਂ ਸਟਾਰਟ ਪੁਆਇੰਟ ਜਿਹਨੂੰ ਕਹਿੰਦੇ ਆਪਾਂ। ਲਓ ਜੀ, ਇਹ ਵੀ ਇੱਕ ਸੁਪਨਾ ਆਪਣਾ ਕਰੇਰੀ ਲੇਕ trek ਕਰਨ ਦਾ, ਜਿਹੜਾ ਸੱਚ ਹੋਣ ਜਾ ਰਿਹਾ। ਹੁਣ ਟਰੈਕਾਂ ਵੱਲ ਧਿਆਨ ਕਰਦੇ ਪਏ ਤੇ ਚੱਲਦੇ ਆ ਫਿਰ ਟਰੈਕਾਂ ਦੀ ਦੁਨੀਆ 'ਚ, ਰਾਈਡਰ ਵੀ ਤੇ trek ਵੀ।
ਤੇ ਮੈਗਨੇਟ ਨਹੀਂ ਮਿਲਦੇ ਵੀ ਆ ਕਰੇਲੇ ਦੇ ਮੈਗਨੇਟ ਉਹ ਫ੍ਰਿਜ ਕੇ ਉੱਪਰ
ਦਸ ਕਿਲੋਮੀਟਰ ਇੱਥੋਂ ਚੜ੍ਹਾਈ ਆ ਪੂਰੀ ਤੇ ਇਕੱਤੀ ਸੌ ਦਸ ਮੀਟਰ ਹਾਈਟ। ਆਪਾਂ ਇਸ ਵਕਤ ਹੈਗੇ ਆ ਤਕਰੀਬਨ ਉੱਨੀ ਸੌ ਮੀਟਰ ਤੇ, ਯਾਨੀ ਕਿ ਬਾਰਾਂ ਸੌ ਮੀਟਰ ਆਪਾਂ ਹੋਰ ਚੜਾਂਗੇ ਤਾਂ ਨੂੰ ਕੱਲ੍ਹ। ਕੁਛ ਇੱਥੇ ਸਟਾਲ ਹੈਗੇ ਆ ਖਾਣ ਪੀਣ ਦੇ,
ਖਾਓਗੇ ਬਿਸਕਿਟ? ਕਿੰਨੇ ਦਾ ਲਾਇਆ?
ਇਸ ਤਰ੍ਹਾਂ ਬਾਈਕ ਵਗੈਰਾ ਲਗਾ ਕੇ ਇੱਥੋਂ ਸਾਰੇ ਚੱਲ ਜਾਂਦੇ trek ਕਰਨ। ਸੇਫ ਹੈ ਗੱਡੀਆਂ, ਕਹਿੰਦੇ ਕੋਈ ਦਿੱਕਤ ਨਹੀਂ, ਅੱਜ ਕੱਲ੍ਹ ਵੈਸੇ ਸੀਜ਼ਨ ਹੈ ਤੇ ਕੋਈ ਗੱਲ ਹੀ ਨਹੀਂ। ਆ ਸਾਹਮਣੇ ਜਿਹੜਾ ਨਦੀ ਆ ਰਹੀ ਆ, ਇਹ ਕਰੇਰੀ ਲੇਕ ਤੋਂ ਆ ਰਹੀ ਆ। ਧੌਲਾਧਾਰ ਸ਼੍ਰੰਖਲਾ ਦੀ ਬਰਫ਼ ਪਿਘਲ ਕੇ ਕਰੇਰੀ ਲੇਕ 'ਚ ਆਉਂਦੀ ਆ, ਉਸ ਤੋਂ ਬਾਅਦ ਇਹ ਨਦੀ ਅੱਗੇ ਆਉਂਦੀ ਹੈ। ਇੱਕ ਵਧੀਆ ਲੋਕੇਸ਼ਨ ਆ। ਚਲੋ ਕਰੇਰੀ ਲੇਕ ਦੇ ਸਟਾਰਟਿੰਗ ਪੁਆਇੰਟ ਤੇ ਹੁਣ ਮੈਗੀ ਆਰਡਰ ਕੀਤੀ ਹੈ। ਕੀ ਕਹਿੰਦੇ ਆ, ਪਹਾੜਾਂ 'ਚ ਆਏ ਤੇ ਮੈਗੀ ਨਾ ਖਾਧੀ ਕੀ ਕਰਦਾ। ਧਿਆਨ ਨਾਲ, ਧਿਆਨ ਨਾਲ।
ਇੱਥੇ ਖਾਵਾਂਗੇ ਮੈਗੀ, ਨਾਲ ਵੀਡੀਓ ਬਣਾਵਾਂਗੇ।
ਸ਼ਾਬਾਸ਼। ਲਓ ਜੀ, ਇੱਕ ਚੰਗੀ ਲੋਕੇਸ਼ਨ
ਹੂੰ
ਨੌਲੀ ਇੱਥੋਂ ਤਕਰੀਬਨ ਹੋਣਾ ਕੋਈ ਅੱਧਾ ਕਿਲੋਮੀਟਰ ਹੈਗਾ ਇੱਥੋਂ।
ਹੂੰ
ਆਪਾਂ ਇੱਧਰ ਨੌਲੀ ਵੱਲ ਨਹੀਂ ਜਾਣਾ ਹੁਣ, ਆਪਾਂ ਵਾਪਸ ਜਾਣਾ ਮਹੋਟਾ ਵਾਲੇ ਬੰਨੇ।
ਹਾਂ,
ਉੱਥੋਂ ਪੰਦਰਾਂ ਜਾਣੀ ਕਿ ਉਹ ਕ੍ਰਿਸ਼ਨਾ ਕੋਟੇਜ ਤੋਂ ਥੋੜ੍ਹਾ ਟੱਪ ਕੇ ਨੈਟਵਰਕ ਆ ਜਾਣੇ, ਉੱਥੇ ਖਲੋ ਕੇ ਅਮਰਤ ਨਾਲ ਗੱਲ ਕਰਨਾਂਗੇ।
ਹੁਣ ਰਾਤ ਨੂੰ
ਨਹੀਂ ਨਹੀਂ, ਰਾਤ ਨੂੰ ਡਿਨਰ ਕਰਨ ਲੱਗਾ। ਹਾਂ, ਜਦੋਂ ਡਿਨਰ ਕਰਾਂਗੇ। ਲਓ ਜੀ, ਮੈਗੀ ਹੋ ਰਹੀ ਤਿਆਰ ਸਾਡੀ, ਸੂਪੀ ਨੈਟ।
ਮੈਗੀ ਪਾਉਣੀ, ਫਿਰ ਮੈਗੀ ਪਾ ਕੇ ਨਾਲ ਥੋੜ੍ਹੀਆਂ ਸਬਜ਼ੀਆਂ ਨਾਲ ਹੀ ਸੁੱਟ ਦੇਣੀਆਂ, ਨਾਲ ਮਸਾਲੇ ਤੇ ਪਾਉਣੇ ਪਾਉਣੇ ਪੈਕਟ ਵਾਲੇ, ਉਸ ਤੋਂ ਅਲੱਗ ਐਕਸਟਰਾ ਵੀ ਪਾਈਦੇ ਆ। ਉਹਦੇ ਵਿੱਚ ਪਾਈ ਦੀ ਪੀਜ਼ਾ ਪਾਸਤਾ, ਥੋੜੀ ਸੌਸ ਪਾਈ ਦੀ ਆ। ਮੈਂ ਕਹਿੰਦੀ ਮੈਗੀ ਖਿਲ ਖਿਲ ਕੇ ਆਉਂਦੀ ਹੈ। हम ऐसी नहीं खाते।
खा के देखो, हम तो मैगी गरम
आपने बोला था पचास वाली बनाऊंगा मैं, सब्जियां डाल के बहुत
डाली टेस्ट है मैडम।
नहीं।
कैप्सिकम डाली, प्याज डाला, ऑनियन डाला है, लेकिन मैडम तो बहुत
ये मैगी कौन सी डाली है ये?
ਲਓ ਜੀ, ਟਾਈਮ ਹੋ ਗਿਆ ਪੌਣੇ ਅੱਠ, ਬਾਹਰ ਹੋ ਗਿਆ ਹਨੇਰਾ, ਥੋੜ੍ਹਾ ਥੋੜ੍ਹਾ ਚਾਨਣ ਰਹਿ ਗਿਆ ਬਸ। ਅਤੇ ਆਪਾਂ ਚੱਲੇ ਹਾਂ ਥੋੜ੍ਹਾ ਪਹਾੜੀ ਦੀ ਟੋਪ 'ਤੇ ਕਰੇਰੀ ਵਿਲੇਜ ਵੱਲ, ਕਰੇਰੀ ਵਿਲੇਜ ਵੱਲ, ਕਿਉਂਕਿ ਇੱਥੇ ਨੈਟਵਰਕ ਨਹੀਂ ਹੈਗੇ। ਅਤੇ ਉੱਥੇ ਜਾ ਕੇ ਨਾ ਘਰਦਿਆਂ ਨਾਲ ਗੱਲ ਕਰਨੀ, ਮੁੰਡੇ ਨਾਲ, ਬੱਚਿਆਂ ਨਾਲ ਗੱਲ ਕਰਨੀ। ਥੋੜ੍ਹਾ ਇਹਨੂੰ ਵੋਕ ਕਰਕੇ ਤਕਰੀਬਨ ਅੱਧਾ ਕੁ ਕਿਲੋਮੀਟਰ ਸਾਨੂੰ ਜਾਣਾ ਪਏਗਾ।
ਲਾਈਟ।
ਲਾਈਟ ਕਰਦੇ ਬੰਦ। ਇਹਦਾ ਨਾ ਥੋੜ੍ਹਾ ਮੈਂ ਬਰਾਈਟਨੈਸ ਵਧਾਈ ਆ, ਥੋੜ੍ਹੇ ਚਾਨਣ ਹੋਵੇ ਸਕਰੀਨ 'ਤੇ, ਥੋੜ੍ਹਾ ਹਨੇਰਾ ਹਨੇਰਾ ਲੱਗਦਾ ਸੀ, ਹੁਣ ਥੋੜ੍ਹਾ ਫਰਕ ਪਿਆ ਵਾ। ਇਹਦੇ ਵਿੱਚ ਇਹ ਵੀ ਆਪਸ਼ਨ ਹੈ, ਤੁਸੀਂ ਇਹਦੀ ਨਾਈਟ ਮੋਡ ਦਾ ਥੋੜ੍ਹੀ ਲਾਈਟ ਜਿਹੜੀ ਨਾ ਅਪ ਡਾਊਨ ਕਰ ਸਕਦੇ ਹੋ। ਵਧੀਆ ਲੋਕੇਸ਼ਨ ਉਹ, ਵਧੀਆ ਚੀਜ਼ ਅਤੇ ਵਧੀਆ ਗੋਪਰੋ। ਲਾਈਟ ਅਪ ਡਾਊਨ ਕਰਨਾ ਨਾ ਹੁਣ ਵਧੀਆ ਚੱਲਦਾ ਪਿਆ, ਨਹੀਂ ਤਾਂ ਸਕਰੀਨ ਕਾਲੀ ਕਾਲੀ ਨਜ਼ਰ ਆ ਰਹੀ ਸੀ। ਗੱਡੀਆਂ ਵਾਹਵਾ ਇੱਥੇ ਲੱਗੀਆਂ, ਕਾਫੀ ਲੋਕ ਆਉਂਦੇ ਆ ਕਰੇਰੀ ਲੇਕ trek 'ਤੇ। ਆਪਣਾ ਗੱਡੀ ਆ ਲੱਗੀ। ਨੈਟਵਰਕ ਨੈਟਵਰਕ ਪ੍ਰੋਬਲਮ। ਚਲੋ ਜੀ, ਨੈਟਵਰਕ ਲੱਭਣ ਚੱਲੇ ਆ ਤਕਰੀਬਨ ਅੱਧਾ ਕਿਲੋਮੀਟਰ ਦੀ ਵਾਕ 'ਤੇ। ਅੱਧਾ ਕਿਲੋਮੀਟਰ ਚਾਰ ਸੌ ਮੀਟਰ ਦੇ ਆਸ-ਪਾਸ ਮਿਲਣੀ।
ਹੂੰ।
ਹੁਣ ਮੈਂ ਲਦਾਖ ਗਿਆ ਸੀ, ਲਦਾਖ ਤੇ ਕਾਫੀ ਜਗ੍ਹਾ ਤੇ ਨੈੱਟ ਨਹੀਂ ਮਿਲਿਆ। ਪੈਂਗੋਂਗ ਵਾਲਾ ਤਾਂ ਬਿਲਕੁਲ ਹੀ ਨਹੀਂ ਨਾ ਹੈਗਾ।
ਤੁਸੀਂ ਯਕੀਨ ਇੱਕ ਚੀਜ਼ ਨੋਟ ਕਰ ਰਹੇ ਹੋ?
ਹੂੰ।
ਪਹਿਲਾਂ ਇਹੀ ਚੀਜ਼ ਚੜ੍ਹਦੇ ਪਏ ਹਾਂ, ਚੜ੍ਹੀ ਨਹੀਂ ਸੀ ਜਾ ਰਹੀ।
ਹੂੰ। ਅੱਛਾ।
ਹੁਣ ਚੜ੍ਹਦੇ ਪਏ ਆ, ਚੜ੍ਹੇ ਜਾ ਰਹੇ ਆ।
ਹੂੰ। ਜਾਣੀ ਕਿ ਜਲਦੀ ਯੂਜ਼ ਟੂ ਹੋ ਗਏ।
ਹਾਂ, ਨਾਲੇ ਆਪਾਂ ਪਹਿਲਾਂ trek ਕੀਤਾ ਹੈ ਨਾ, ਸਿਰਫ ਸਾਡੇ ਸਰੀਰ ਨੂੰ ਆਦਤ ਪਾਉਣੀ ਦੁਬਾਰਾ ਜ਼ਰੂਰੀ ਸੀ।
ਵਧੀਆ ਗੱਲ ਹੈ। ਹੂੰ। ਨਾਲੇ ਅੱਜ ਕਿੰਨਾ ਆ, ਬਾਰਾਂ ਕਿਲੋਮੀਟਰ ਦੀ ਤੁਰ ਕੇ ਗਏ।
ਵਧੀਆ ਹੋ ਗਿਆ।
ਆ।
ਅੱਜ ਆਪਣੀ ਆਹ ਸੈਰ ਹੋਈ ਆ ਜਿਹੜੀ, ਕੱਲ trek ਲਈ ਸੌਖੇ ਹੋਵਾਂਗੇ।
ਲਓ ਜੀ, ਤਕਰੀਬਨ ਤਿੰਨ ਸੌ ਮੀਟਰ ਆਏ ਆ ਆਪਣੇ ਉੱਥੋਂ ਤੇ ਨੈਟਵਰਕ ਆਉਣੇ ਸ਼ੁਰੂ ਹੋ ਗਏ। ਨੈਟਵਰਕ ਵਾਸਤੇ ਸਾਨੂੰ ਪੈਦਲ ਯਾਤਰਾ ਕਰਨੀ ਪੈ ਰਹੀ ਹੈ। ਤੇ ਵੈਸੇ ਪੈਦਲ ਯਾਤਰਾ ਕਰਨਾ ਇੱਥੇ ਉਹ ਵੀ ਵਧੀਆ, ਇੱਕ ਵਾਕ ਜਿਹੀ ਹੋ ਗਈ। ਮੋਬਾਇਲ ਦੀ ਰੋਸ਼ਨੀ ਨਾ ਦਿਖਾਈ ਦੇ ਰਹੀ ਆ, ਉਸ ਤਰ੍ਹਾਂ ਤਾਂ ਕੋਈ ਗੱਲ ਨਹੀਂ। ਤੇ ਤੇ ਵੇਖੋ ਲਾਈਟ ਜਗਦੀਆਂ ਪਈਆਂ ਤੇ ਨੈਟਵਰਕ ਨਹੀਂ ਆਉਂਦਾ ਇੱਥੇ। ਕਿੱਧਰ ਗਿਆ? ਹਾਂ ਹਾਂ, ਸ਼ਕਲ ਵਿਖਾ ਲਈਏ ਥੋੜ੍ਹੀ। ਨਹੀਂ, ਹਨੇਰੇ 'ਚ ਪਤਾ ਵੀ ਨਹੀਂ ਲੱਗਦਾ ਪਿਆ। ਨੈਟਵਰਕ ਬੜੀ ਦੂਰ ਆਉਂਦਾ ਪਿਆ, ਹਨੇਰਾ ਹੋ ਚੁੱਕਾ ਵਾ। ਇਸ ਵਕਤ ਬਿਲਕੁਲ ਜੰਗਲ ਦੇ ਵਿੱਚ ਖਲੋਤੇ ਆ। ਤੇ ਹੋ ਗਈ ਗੱਲ ਅਮਰਤ ਨਾਲ, ਤੇ ਹੁਣ ਆਪਾਂ ਚੱਲੀਏ ਵਾਪਸ ਆਪਣੇ ਹੋਟਲ। ਤੇ ਸਵੇਰੇ ਵੀ ਇੱਧਰ ਸ਼ਾਇਦ ਆਇਆ ਜਾਵੇ, ਜੇ ਆਇਆ ਜਾਏਗਾ ਤੇ ਦਸ ਪੰਦਰਾਂ ਮਿੰਟ ਲਈ ਆਵਾਂਗੇ ਗੱਲਬਾਤ ਕਰਨ ਵਾਸਤੇ। ਉਸ ਤੋਂ ਬਾਅਦ ਕਰੇਰੀ ਲੇਕ ਤੇ ਨੈਟਵਰਕ ਨਹੀਂ ਹੈਗਾ, ਤੇ ਫਿਰ ਆਪਣਾ ਅਗਲੇ ਦਿਨ ਸੋਮਵਾਰ ਦੁਪਹਿਰੋਂ ਬਾਅਦ ਜਦੋਂ ਥੱਲੇ ਉਤਰਾਂਗੇ, ਫਿਰ ਸ਼ਾਇਦ ਨੈਟਵਰਕ ਆਵੇ। ਘੁੱਪ ਹਨੇਰਾ, ਰਾਤ ਦੇ ਵਜੇ ਆ ਸਵਾ ਨੌ। ਇਸ ਵਕਤ ਕੁਛ ਵੀ ਦਿਖਾਈ ਨਹੀਂ ਦੇ ਰਿਹਾ। ਤੇ ਡਿਨਰ ਸਾਡਾ ਆ ਚੱਲਿਆ, ਸਲਾਦ ਆ ਗਿਆ ਬਸ, ਬਾਕੀ ਸਮਾਨ ਵੀ ਆ ਰਿਹਾ। ਮਿਕਸ ਵੈਜ ਮਿਕਸ ਵੈਜ ਫੁਲਕੇ ਛਕਦੇ ਆ। ਇਸ ਵਕਤ ਠੰਡੀਰ ਹੋ ਗਈ ਆ ਤੇ ਤਕਰੀਬਨ ਮੇਰਾ ਖਿਆਲ ਟੈਂਪਰੇਚਰ ਜਿਹੜਾ ਅਠਾਰਾਂ ਡਿਗਰੀ, ਸੋਲਾਂ ਅਠਾਰਾਂ ਅਠਾਰਾਂ ਡਿਗਰੀ ਤਾਂ ਹੋਣਾ ਹੀ ਹੈ, ਇਹਦੇ ਆਸ-ਪਾਸ ਹੋਣਾ।
ਵੀਡੀਓ ਬਣਾਓ, ਸਾਨੂੰ ਮਿਲ ਗਿਆ।
ਹੂੰ।